ਬਾਬਾ ਜੀ, ਚੌਂਕ 'ਚ ਇੱਕ ਲੜਾਈ ਹੋਈ, ਇਹਨਾਂ ਦਾ ਮੁਲਾਜ਼ਮ ਉਤਰਿਆ, ਉਹਨੇ ਗੱਲ ਕੋਈ ਨਹੀਂ ਕੀਤੀ।
ਕਰਾਂਗੇ, ਪਰ ਉਸ ਤੋਂ ਪਹਿਲਾਂ ਇਹ ਤੁਸੀਂ ਜ਼ਰੂਰ ਖਬਰਾਂ ਦੇਖੋ।
ਸਾਡਾ ਬਾਣੇ ਵਾਲਾ ਸਿੰਘ ਮੋਹਰੇ ਸੀ, ਉਹਨੂੰ ਕਹਿੰਦਾ ਤੁਸੀਂ ਭੈਣ ਚੋਦੋ ਗੰਦ ਪਾਇਆ ਆ ਇੱਥੇ, ਕਹਿੰਦਾ ਨਿਹੰਗਾ ਸਿੰਘਾਂ ਨੇ। ਉਹ ਕਹਿੰਦਾ ਅਸੀਂ ਤਾਂ ਨਹੀਂ ਪਾਇਆ, ਤੁਸੀਂ ਗੰਦ ਪਾਇਆ ਆ। ਅਸੀਂ ਇਸ ਗੱਲੋਂ ਨਹੀਂ ਮੁੱਕਰਦੇ। ਅਸੀਂ ਕਿਹਾ ਜਦ ਤੂੰ ਸਾਨੂੰ ਕਹਿ ਰਿਹਾ ਤੇ ਅਸੀਂ ਵੀ ਕਹਾਂਗੇ। ਤੂੰ ਉੱਥੇ ਆ ਕੇ ਸਾਰਿਆਂ ਨੂੰ ਗੱਲ ਪੁੱਛ, ਸਾਰੇ ਉੱਥੇ ਬੰਦੇ ਚੌਂਕ ਦੇ ਵਿੱਚ ਜਾ ਕੇ ਇਦਾਂ ਹੀ ਬਾਈਟ ਲਓ ਵੀ ਇਹਨਾਂ ਦੇ ਮੁਲਾਜ਼ਮ ਨੇ ਆ ਕੇ ਸਾਨੂੰ ਗਾਲ ਕੱਢੀ। ਤੇ ਅੱਗੋਂ ਬਾਬਾ ਜੀ, ਅਸੀਂ ਜੇ ਇਹਨਾਂ ਦੀ ਵਰਦੀ ਆ ਤੇ ਅਸੀਂ ਵੀ ਮਹਾਰਾਜ ਦੇ ਬਾਣੇ ਪਾਏ ਆ, ਅਸੀਂ ਗੱਲਾਂ ਸੁਣਨ ਨੂੰ ਗਾਲਾਂ ਸੁਣਨ ਨੂੰ ਥੋੜੀ ਪਾਏ ਆ, ਠੀਕ ਆ ਨਹੀਂ? ਚਲੋ ਸਾਡੇ ਸਿੰਘ ਆਪ ਹੀ ਥਾਣੇ ਆ ਗਏ, ਕਹਿੰਦੇ ਥਾਣੇ ਆ ਜਾਓ। ਅਸੀਂ ਆਪ ਹੀ ਥਾਣੇ ਆ ਗਏ ਆ। ਸਾਡੇ ਬੰਦੇ ਬਿਠਾ ਕੇ ਉਹਨੂੰ ਫੋਨ ਕਰਕੇ ਐਸਐਚਓ ਦੂਜੇ ਫੋਨ ਤੇ ਕਹਿੰਦਾ ਮੈਂ ਤੁਹਾਡੇ ਕਸ਼ਹਿਰੇ ਲਵਾਣੇ ਆ, ਤੁਹਾਡੀ ਮੈਂ ਬੁੰਡ ਪਾੜਦੀ ਆ। ਬਾਬਾ ਜੀ, ਇਹ ਪਾੜੇ, ਅਸੀਂ ਆ ਗਏ ਸਾਰੇ ਜਣੇ ਇਕੱਠੇ ਹੋ ਕੇ, ਸਾਡੇ ਲਵਾਵੇ ਕਸ਼ਹਿਰੇ, ਨਾਲੇ ਦੇਖਦੇ ਆ।
ਇਹ ਇਹ ਸ਼ਬਦਾਵਲੀ ਕਿਹਦੀ? ਇਹ ਐਸਐਚਓ ਦੀ?
ਇਹ ਐਸਐਚਓ ਦੀ ਆ। ਮੈਂ ਸਕੇ ਐਸਐਚਓ ਨੂੰ ਇਹ ਗੱਲ ਦੱਸਣ ਨੂੰ ਫੋਨ ਕੀਤਾ ਵੀ ਤੁਹਾਡਾ ਮੁਲਾਜ਼ਮ ਗਲਤ ਬੋਲਿਆ, ਲੜਾਈ ਹੋਈ, ਠੀਕ ਆ, ਕੋਈ ਗੱਲ ਨਹੀਂ।
ਹੂੰ
ਮੈਨੂੰ ਅੱਗੋਂ ਕਹਿੰਦਾ ਤੈਨੂੰ ਵੀ ਦੇਖ ਲਾਂਗੇ, ਤੁਸੀਂ ਵੀ ਆ ਜਾਓ।
ਅੱਛਾ।
ਕਹਿੰਦਾ ਦੇਖ ਲਾਂਗੇ ਤੁਹਾਡੇ ਕੋਲ ਕਿਹੜੇ ਸਬੂਤ ਆ।
ਹੂੰ
ਇਹਦਾ ਮਤਲਬ ਬਾਬਾ ਜੀ ਵੀ ਬਾਣੇ ਵਾਲੇ ਸਿੰਘਾਂ ਨਾਲ ਵਿਤਕਰਾ ਹੋ ਰਿਹਾ ਆ। ਫੇਰ ਅਸੀਂ ਕਿ ਫੇਰ ਤੁਸੀਂ ਕਹਿੰਦੇ ਆ ਵੀ ਆਹ ਗੱਲ ਹੋ ਗਈ, ਆਹ ਹੋ ਗਈ, ਵਿਤਕਰਾ ਹੋ ਰਿਹਾ। ਜਦ ਇਨਸਾਫ ਹੀ ਹੈ ਨਹੀਂ ਤੇ ਬੰਦਿਆਂ ਨੇ ਸੜਕਾਂ ਤੇ ਹੀ ਆਣਾ, ਕਿਉਂ ਇਹਨੇ ਧਰਨੇ ਲੱਗਦੇ ਆ? ਹਰ ਗੱਲ ਨੂੰ ਦੱਸਣ ਵਾਸਤੇ ਸਾਨੂੰ ਅਫਸਰਾਂ ਕੋਲ ਜਾਣਾ ਪੈ ਰਿਹਾ ਆ। ਥੱਲੇ ਐਸਐਚਓ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ ਪਏ।
ਹੂੰ
ਗਲਤੀ ਕੀਤੀ, ਕਤਲ ਹੋ ਗਿਆ, ਤੁਸੀਂ ਬੰਦਾ ਅਰੈਸਟ ਕਰੋ। ਜਦ ਸਾਡੇ ਬੰਦੇ ਹੀ ਆਪ ਆਏ ਆ ਤੇ ਤੁਹਾਡਾ ਮਤਲਬ ਹੀ ਨਹੀਂ ਸੀ ਇੰਨੀਆਂ ਗੱਲਾਂ ਕਰਨ ਦਾ। ਇਸ ਕਰਕੇ ਬਾਬਾ ਜੀ ਅਸੀਂ ਇੱਥੇ ਬੈਠੇ ਆ, ਕੋਈ ਗੱਲ ਨਹੀਂ।
ਤੁਹਾਡੀ ਕੀ ਮੰਗ ਹੈਗੀ ਆ ਹੁਣ?
ਐਸਐਚਓ ਬਾਬਾ ਜੀ ਐਸਐਚਓ ਆਵੇ, ਜੇ ਸਾਡੇ ਬੰਦੇ ਤੇ ਪਰਚਾ ਨਾ, ਇਹਨਾਂ ਨੂੰ ਗੁੱਸਾ ਵੀ ਇਹਨਾਂ ਦੇ ਮੁਲਾਜ਼ਮ ਨੂੰ ਬੋਲਿਆ ਤੇ ਐਸਐਚਓ ਵੀ ਸਾਨੂੰ ਬੋਲਿਆ, ਉਹਦੇ ਤੇ ਵੀ ਪਰਚਾ ਹੋਵੇ।
ਅੱਛਾ, ਛੋਟੀ ਜੀ ਗੱਲ ਨੂੰ ਲੈ ਕੇ ਐਡਾ ਵੱਡਾ ਬਵਾਲ ਕਿਉਂ ਹੋ ਗਿਆ?
ਬਾਬਾ ਜੀ, ਇਹ ਤਾਂ ਹੋ ਰਿਹਾ ਵੀ ਚੌਂਕਾਂ ਕੋਈ ਗੱਲਬਾਤ ਹੋਈ ਆ, ਉੱਥੇ ਇਹਦੀ ਡਿਊਟੀ ਲੱਗੀ ਆ, ਠੀਕ ਆ ਜੀ, ਉੱਥੇ ਕੋਈ ਆਪਸੀ ਭਾਈਚਾਰੇ ਦਾ ਵਿਵਾਦ ਆ, ਇਹ ਉੱਥੇ ਇਹਦੀ ਡਿਊਟੀ ਲੱਗੀ ਆ, ਖਿਜਿਆ ਪਿਆ ਨਿਹੰਗਾਂ ਤੋਂ, ਗਾਲਾਂ ਸਾਨੂੰ ਕੱਢਣ ਡਿਆ।
ਹੂੰ ਹੂੰ
ਬਾਬਾ ਜੀ, ਡਿਊਟੀ ਤੇਰੀ ਲੱਗੀ, ਤੂੰ ਅਫਸਰਾਂ ਨੂੰ ਕਹਿ ਮੈਂ ਨਹੀਂ ਉੱਥੇ ਬਹਿਣਾ, ਸਾਡੀ ਗੱਲ ਕਿਉਂ ਕਰਦਾ ਪਿਆ ਤੂੰ? ਹਲ ਬਾਬਾ ਜੀ, ਬਾਬਾ ਜੀ ਕੁਛ ਨਹੀਂ, ਬਾਅਦ ਚ ਉਹਨੇ ਸੁੱਚ ਬੰਦ ਕਰ ਲਏ ਜਦੋਂ ਅਸੀਂ ਫੋਨ ਕੀਤਾ।
ਤੇ ਹੁਣ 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 ਕੀ ਕਹਿੰਦਾ ਪਿਆ ਐਸਐਚਓ, ਕੀ ਕਹਿ ਰਿਹਾ?
ਅਸੀਂ ਤਾਂ ਉੱਪਰ ਅਫਸਰਾਂ ਨੂੰ ਫੋਨ ਕੀਤਾ, ਅਜੇ ਤੱਕ ਸਾਨੂੰ ਘੰਟਾ ਹੋ ਗਿਆ, ਇੱਥੇ ਕੋਈ ਨਹੀਂ ਡੀਐਸਪੀ ਆਇਆ, ਕੋਈ ਨਹੀਂ ਆਇਆ ਇਸ ਟਾਈਮ, ਠੀਕ ਆ।
ਹੂੰ ਅੱਛਾ, ਫਿਰ ਕਿਉਂਕਿ ਤੁਸੀਂ ਹੁਣ ਬਾਹਰ ਥਾਣਾ ਘੇਰਿਆ ਹੋਇਆ ਹੈ, ਕੀ ਲੱਗਦਾ ਹੈ ਜੇਕਰ ਨਹੀਂ ਗੱਲ ਬਣੂਗੀ ਕੀ ਕਰੋਗੇ ਅੱਗੇ?
ਤੇ ਫਿਰ ਬਾਬਾ ਜੀ ਹਾਈਵੇ ਬੰਦ ਕਰ ਲਾਂਗੇ, ਆਵਾਜ਼ ਤਾਂ ਪਹੁੰਚਾਣੀ ਆ ਨਾ, ਫਿਰ ਸਾਡੇ ਤੇ ਪਰਚੇ ਦੇ ਲੈਣਗੇ, ਹਾਈਵੇ ਬੰਦ ਕਰਨ ਦੇ ਅਸੀਂ ਤਿਆਰ ਆ।
ਹੂੰ ਅੱਛਾ, ਇਹ ਛੋਟੀ ਜੀ ਗੱਲ ਸੀਗੀ ਕਿ ਬਈ ਛੋਟਾ ਜਿਹਾ ਮੈਟਰ ਸੀਗਾ, ਮੈਟਰ ਤੋਂ ਬਾਅਦ
ਬਾਬਾ ਜੀ ਕਿਸੇ ਨੂੰ ਦੇਖੋ, ਜੇ ਇੱਕ ਐਸਐਚਓ ਲੈਵਲ ਦਾ ਬੰਦਾ ਸਾਨੂੰ ਫੋਨ ਦੇ ਉੱਪਰ ਕਹਿ ਰਿਹਾ ਵੀ ਤੁਹਾਨੂੰ ਵੀ ਦੇਖ ਲਾਂਗੇ, ਉਹਨੂੰ ਇਹ ਨਹੀਂ ਪਤਾ ਬਾਬਾ ਜੀ ਮੈਂ ਦੁਆਬੇ ਦਾ ਜਥੇਦਾਰ ਹਾਂ ਬੁੱਢੇ ਦਲ ਨੂੰ। ਕਦੀ ਅਸੀਂ ਕਿਸੇ ਧਰਨੇ 'ਚ ਨਹੀਂ, ਕਦੀ ਬੇਫਾਲਤੂ ਕਿਸੇ ਨਾਲ ਗੱਲ ਨਹੀਂ ਕੀਤੀ। ਤੂੰ ਸਾਡੇ ਨਾਲ ਪ੍ਰੇਮ ਪਿਆਰ ਨਾਲ ਗੱਲ ਕਰ। ਕਹਿੰਦਾ ਤੈਨੂੰ ਵੀ ਦੇਖ ਲਾਂਗੇ।
ਅਸੀਂ ਪ੍ਰਸ਼ਾਸਨ ਦਾ ਹਮੇਸ਼ਾ ਸਹਿਯੋਗ ਕਰਕੇ ਚੱਲੇ ਆ।
ਇਹਨੂੰ ਦੇਖ ਲਵੇ, ਅਸੀਂ ਤਾਂ ਆ ਗਏ ਆ। ਅਸੀਂ ਪ੍ਰਸ਼ਾਸਨ ਨੂੰ ਹਮੇਸ਼ਾ ਕੋਈ ਕੰਮ ਕਰੀਏ, ਅਸੀਂ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ ਕੋਈ ਗੱਲ ਕਰੀਦੀ ਆ। ਬਾਬਾ ਜੀ, ਇੱਕ ਐਸਐਚਓ ਹੀ ਉੱਠ ਕੇ ਸਾਡੇ ਨਾਲ ਇਦਾਂ ਗੱਲ ਕਰੀ ਜਾਂਦਾ ਆ ਯਾਰ।
ਹੂੰ
ਜਿੰਨੇ ਗੱਲ ਕੀਤੀ ਆ ਤੂੰ ਉਹਦੇ ਨਾਲ ਤਾਂ ਕਰ ਜਿਹੜਾ ਤੈਨੂੰ ਫੋਨ ਕਰਨ ਡਿਆ। ਕੋਈ ਹਰ ਕੋਈ ਕਿਸੇ ਦੇ ਮਗਰ ਕੋਈ ਨਾ ਕੋਈ ਫੋਨ ਕਰਦਾ। ਤੁਹਾਡਾ ਕੀ ਮਤਲਬ ਆ ਯਾਰ, ਤੁਸੀਂ ਸਾਨੂੰ ਅੱਗੋਂ ਕਹਿੰਦੇ ਕਸ਼ਹਿਰੇ ਲਵਾਣੇ ਤੁਹਾਡੇ।
ਅੱਛਾ, ਇਹ ਗੱਲ ਕਹੀ ਹੈ ਉਹਨੇ ਕਿ ਕਛਹਿਰੇ ਲਵਾਉਣੇ ਤੁਹਾਡੇ?
ਹਾਂਜੀ, ਕਹਿੰਦਾ ਕਸ਼ਹਿਰੇ ਲਵਾਣੇ ਤੁਹਾਡੇ, ਮੈਂ ਆ ਕੇ ਦੱਸਦਾ, ਮੈਂ ਚੈੱਕ ਕਰਨਾ ਤੁਹਾਨੂੰ।
ਹੂੰ ਹੂੰ
ਬਾਬਾ ਜੀ ਸ਼ਰੇਆਮ ਸਾਡੇ ਬੰਦੇ ਨੂੰ ਕੁੱਟੇ ਤੇ ਅਸੀਂ ਇਹਨੂੰ ਦੱਸਾਂਗੇ ਵੀ ਸਾਡਾ ਬੰਦਾ ਚੀਂ ਵੀ ਕਰੇ ਅਸੀਂ ਆਪ ਕੁੱਟਣਾ। ਅਸੀਂ ਆਪਣੇ ਬੰਦੇ ਨੂੰ ਕਿਹਾ ਵੀ ਵਾਹਿਗੁਰੂ ਕਹਿਣਾ ਜਿੱਦਾਂ ਪਹਿਲਾਂ ਸਿੰਘ ਕਹਿੰਦੇ ਸੀ।
ਹੂੰ
ਇਹ ਸਾਨੂੰ ਯਾਦ ਕਰਾਉਂਦੇ ਬਾਬਾ ਜੀ।
ਹੂੰ
ਇਹਨਾਂ ਨੇ ਸਾਡੇ ਜ਼ਖਮ ਅੱਜ ਮੇਰਾ ਨਾ ਬਾਬਾ ਜੀ ਦਿਲ ਮੇਰਾ ਖਰਾਬ ਹੋ ਗਿਆ ਵੀ ਇੱਕ ਐਸਐਚਓ ਲੈਵਲ ਉੱਠ ਕੇ ਬੰਦਾ ਕਹਿੰਦਾ ਤੁਹਾਡੇ ਕਸ਼ਹਿਰੇ ਲਵਾਣੇ, ਇਹ ਕੌਣ ਹੁੰਦਾ ਸਾਡੇ ਕਸ਼ਹਿਰੇ ਲਵਾਉਣ ਵਾਲਾ? ਠੀਕ ਹੈ ਨਾ ਬਾਬਾ ਜੀ, ਇਹ ਗੱਲ ਗਲਤ ਆ।
ਅੱਛਾ ਬਾਬਾ ਬਾਬਾ ਜੀ, ਤੁਸੀਂ ਪਹੁੰਚੇ ਹੋ, ਕੀ ਕੀ ਲੱਗਦਾ ਕਿ ਐਸਐਚਓ ਦਾ ਇਹ ਕੀ- ਕੀ ਕੁਝ ਰਵੱਈਆ?
ਜੋ ਵੀਰ ਨੇ ਤੁਹਾਨੂੰ ਦੱਸਿਆ ਹੋਇਆ, ਅਸੀਂ ਵੀਰ ਦੇ ਨਾਲ ਆ ਬਿਲਕੁਲ।
ਹੂੰ
ਕੋਈ ਗੱਲ ਨਹੀਂ, ਜਿੱਦਾਂ ਹੋਏਗਾ ਦੇਖੀਏ। ਜਥੇਬੰਦੀਆਂ ਹੋਰ ਵੀ ਆ ਰਹੀਆਂ ਨੇ, ਸਾਰੇ ਦਲ ਪੰਥ ਆ ਰਹੇ ਆ।
ਹੂੰ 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 ਅੱਛਾ, ਇਹ ਇਹ ਨਿਹੰਗ ਸਿੰਘ।